ਫਤਿਹਗੜ੍ਹ ਚੂੜੀਆਂ-ਅੰਮ੍ਰਿਤਸਰ ਰੋਡ ਉੱਪਰ ਹੋਇਆ ਭਿਆਨਕ ਹਾਦਸਾ, ਇੱਕ ਨੌਜਵਾਨ ਦੀ ਹੋਈ ਮੌਤ ਜਦਕਿ ਦੂਜਾ ਹੋਇਆ ਗੰਭੀਰ ਜ਼ਖਮੀ। ਬੀਤੀ ਸ਼ਾਮ ਫਤਿਹਗੜ੍ਹ ਚੂੜੀਆਂ-ਅੰਮ੍ਰਿਤਸਰ ਰੋਡ ਨਜ਼ਦੀਕ ਨੰਗਲੀ ਇੱਕ ਭਿਆਨਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਦਕਿ ਉਸ ਦਾ ਮਾਸੀ ਦਾ ਲੜਕਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਮ੍ਰਿਤਕ ਲੜਕੇ ਦੇ ਫੁੱਫੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਲੜਕਾ ਛੋਟਾ ਹੁੰਦਾ ਹੀ ਆਪਣੀ ਮਾਸੀ ਕੋਲ ਰਹਿ ਰਿਹਾ ਸੀ ਅਤੇ ਬੀਤੀ ਸ਼ਾਮ ਨੂੰ ਆਪਣੀ ਮਾਸੀ ਦੇ ਮੁੰਡੇ ਨਾਲ ਦੁੱਧ ਲੈਣ ਲਈ ਨੰਗਲੀ ਜਾ ਰਿਹਾ ਸੀ ਤੇ ਰਸਤੇ ਵਿੱਚ ਤੇਜ਼ ਰਫ਼ਤਾਰ ਗੱਡੀ ਉਹਨਾਂ ਨੂੰ ਟੱਕਰ ਮਾਰਦੀ ਹੈ, ਜਿਸ ਨਾਲ ਉਹਨਾਂ ਦਾ ਲੜਕਾ ਜਤਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਸਾਹਿਲਪ੍ਰੀਤ ਨੂੰ ਗੱਡੀ ਘੜੀਸ ਕੇ ਖੜਦੀ ਹੈ ਅਤੇ ਉਸ ਨੂੰ ਉੱਥੇ ਹੀ ਛੱਡ ਜਾਂਦੀ ਹੈ, ਜਿਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੰਦੀ ਹੈ ਅਤੇ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਇਹ ਵੀ ਉਹਨਾਂ ਨੇ ਦੱਸਿਆ ਕਿ ਕੈਮਰੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਜਦ ਗੱਡੀ ਸੁੱਟ ਕੇ ਜਾਂਦੀ ਹੈ ਤੇ ਉੱਥੇ ਕਾਫੀ ਬੰਦੇ ਖੜੇ ਨਜ਼ਰ ਆਉਂਦੇ ਹਨ ਅਤੇ ਗੱਡੀ ਦਾ ਨੰਬਰ ਵੀ ਨਹੀਂ ਆਇਆ, ਬੰਦਾ ਵੀ ਕੈਮਰੇ ਵਿੱਚ ਦਿਖਾਈ ਨਹੀਂ ਦੇ ਰਿਹਾ। ਉਹਨਾਂ ਨੇ ਦੱਸਿਆ ਕਿ ਜਤਿੰਦਰ ਸਿੰਘ ਦੀ ਉਮਰ 23 ਸਾਲ ਦੇ ਕਰੀਬ ਸੀ। ਫੁੱਫੜ ਨੇ ਪੰਜਾਬ ਪੁਲਿਸ ਕੋਲੋਂ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਏ ਅਤੇ ਮੁੱਖ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਜਸਵੀਰ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਜੀ?
ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ 'ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋਲ ਰਹਿੰਦਾ ਸੀ।
ਜੀ।
ਇਹ ਛੋਟਾ ਹੁੰਦਾ ਰਹਿੰਦਾ ਸੀ ਤੇ ਰਾਤੀ ਇਹ ਇੱਕ ਇਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲੈ ਕੇ ਨੰਗਲੀ ਭੱਠੇ ਤੋਂ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ 'ਚ ਗੱਡੀ ਆਈ ਆ, ਜਿਹੜਾ ਜਤਿੰਦਰ ਸਿੰਘ ਆ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ 5 ਕਿੱਲੇ ਗੱਡੀ ਨੇ ਧੂ ਕੇ ਖੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ, ਉਹਨੂੰ ਕੱਢਿਆ, 15-20 ਬੰਦੇ ਵੀ ਸੀ, 4 ਮਿੰਟ ਗੱਡੀ ਰੁਕੀ ਆ, ਕੋਈ ਕਿਸੇ ਨੇ ਕੇਅਰ ਨਹੀਂ ਕੀਤੀ, ਕੋਈ ਗੱਡੀ ਨਹੀਂ ਫੜੀ। ਪੁਲਿਸ ਆਈ ਆ, ਉਹਨਾਂ ਨੇ ਪਰਚਾ ਦਰਜ ਕੀਤਾ, ਕੈਮਰੇ ਚੈੱਕ ਕੀਤੇ ਆ, ਕੈਮਰੇ 'ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ, ਨੰਬਰ ਨਹੀਂ ਆਇਆ ਉਹਦਾ। ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਬਤ ਕੀਤੇ ਜਾਣ ਤੇ ਸਾਨੂੰ ਸਾਡੇ ਮੌਕੇ ਤੇ ਫਰਾਰ ਹੋ ਗਏ ਜੀ।
ਬੰਦੇ ਫਿਰ ਮੌਕੇ ਤੋਂ ਫਰਾਰ ਹੋ ਗਏ ਸੀ?
ਜਦੋਂ ਇਹ ਮਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ।
ਕਿੰਨੀ ਉਮਰ ਸੀ ਮੁੰਡੇ?
ਇਹਦੀ ਮੁੰਡੇ ਦੀ ਜੀ 23, 22, 23 ਸਾਲ ਸੀ, ਕੁਆਰਾ ਮੁੰਡਾ ਸੀ ਅਜੇ। ਇਹ ਪੇਪਰ ਮਿਲ 'ਚ ਕੰਮ ਕਰਦਾ ਸੀ ਇੱਥੇ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਆ ਤੇ ਉਹਨਾਂ ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ।
ਨਹੀਂ, ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸਨ?
ਪੁਲਿਸ ਵੱਲੋਂ ਸਾਨੂੰ ਨੇ ਇੱਕ ਪਰਚਾ ਦਰਜ ਕਰਤਾ, ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟਮਾਰਟਮ ਕਰਕੇ ਲਾਸ਼ ਸਾਨੂੰ ਦੇ ਦੇ ਲੱਗਿਆ, ਹੋਰ ਗੱਡੀ ਦੀ ਕੋਈ ਅਜੇ ਤੱਕ ਪਤਾ ਨਹੀਂ ਲੱਗਾ।
ਕਿੰਨੀ ਉਮਰ ਸੀ ਜੀ ਮੁੰਡੇ ਦੀ?
ਇਹ ਮੁੰਡੇ ਦੀ ਜੀ 22, 23, 22, 23 ਸਾਲ ਸੀ ਮੁੰਡੇ ਦੀ ਉਮਰ, ਕੁਆਰਾ ਸੀ ਜੀ ਅਜੇ।
ਠੀਕ।
ਮੈਂ ASI Bikramjit Singh ਬੋਲਦਾ ਬਲਗਰਾ ਚੌਂਕੀ ਤੋਂ। 9:15 ਵਜੇ ਰਾਤੀ ਐਕਸੀਡੈਂਟ ਹੋਇਆ। ਇੱਕ ਬੰਦੇ ਕੇਡੀ ਹਸਪੀਟਲ ਦਾਖਲ ਕਰਾਇਆ, ਇਹਨੇ ਡੈਡ ਹਾਊਸ ਨੂੰ ਲਾਸ਼ ਲੈ ਕੇ ਤੇ ਪੋਸਟਮਾਰਟਮ ਕਰਾਉਣ ਵਾਸਤੇ ਇੱਥੇ ਲੈ ਕੇ ਆਏ। ਰਾਤੀ ਜਮ੍ਹਾਂ ਕਰਾਤੀ ਡੈਡ ਹਾਊਸ, ਹੁਣ ਉੱਥੋਂ ਲੈ ਕੇ ਤੇ ਇੱਥੇ ਪੋਸਟਮਾਰਟਮ ਕਰਾਉਣ ਵਾਸਤੇ ਲੈ ਕੇ ਆਏ।
ਕਿੰਨੇ ਜ਼ਖਮੀ ਹੈ ਤੇ ਕਿੰਨਿਆਂ ਦੀ ਮੌਤ ਹੋਈ ਐਕਸੀਡੈਂਟ?
ਇੱਕ ਦੀ ਮੌਤ ਹੋਈ, ਇੱਕ ਜ਼ਖਮੀ।
ਅੱਛਾ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਬਲ ਪਿੰਡ ਦੇ ਉੱਥੇ ਰਹਿੰਦਾ ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਿੰਡ ਦਾ ਹੀ ਨਾਲੇ ਲੱਗੇ ਆ।
ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਸਰ?
ਕਾਰ ਚ ਆਂਦੇ ਆਈ ਕੋਈ ਸੀ ਵੇਖੀ ਇਹਨਾਂ।
ਮਾਮਲਾ ਦਰਜ ਕੀਤਾ ਕੋਈ?
ਹਾਂਜੀ, ਪੁਲਿਸ ਮਾਮਲਾ ਦਰਜ ਕੀਤਾ।